ਅਭੀ ਜੇ ਕੀ ਮਾਮਲਾ ਸੀ ਜਿਹਨੂੰ ਲੈ ਕੇ ਆਜੇ ਮੱਲਾ ਡਾਕਟਰ ਸਾਧ ਕਰੀ ਤੁਸੀਂ ਖੜੇ ਆ ਤੇ ਕੀ ਸਾਰਾ ਕੀ ਮਾਮਲਾ ਕੀ ਆਜਾ ਦੇਖੋ ਜੀ ਪੂਰੇ ਸਾਰੇ ਜਾਣਦੇ ਆ ਕਿਉਂਕਿ ਮੈਂ ਹਲਕੇ ਦੇ ਲੋਕਾਂ ਦਾ ਸੇਵਾਦਾਰ ਆ ਮੇਰੀ ਹਮੇਸ਼ਾ ਤੋਂ ਇਹ ਕੋਸ਼ਿਸ਼ ਰਹੀ ਆ ਕਿ ਕਪੂਤਰੇ ਹਲਕੇ ਜਿੱਥੇ-ਜਿੱਥੇ ਸਾਡੇ ਮਾਤਾਵਾਂ ਨੂੰ ਸਾਡੇ ਵੀਰਾਂ ਨੂੰ ਜਾਂ ਹਲਕੇ ਦੇ ਕਿਸੇ ਇੱਕ ਵਿਅਕਤੀ ਨੂੰ ਕੋਈ ਪਰੇਸ਼ਾਨੀ ਆਂਦੀ ਉਹਦੀ ਪਹੁੰਚ ਜਿਹੜੀ ਆ ਮੇਰੇ ਤੱਕ ਆਂਦੀ ਆ ਤੈਨੂੰ ਮੈਂ ਕੋਸ਼ਿਸ਼ ਕਰਦਾ ਕਿ ਉਹਨੂੰ ਹੱਲ ਕਰਾਵਾਂ ਡਾਕਟਰ ਸਾਦਿਕ ਅਲੀ ਮੋਹੱਲਾ ਦਾ ਓਪੋਜ਼ਿਟ ਸਿਟੀ थाना ਬੜਾ ਪੁਰਾਣਾ ਮੋਹੱਲਾ ਇੱਥੇ ਬڑے-ਬڑے ਲੋਕ ਚੰਗੇ-ਚੰਗੇ ਬੰਦੇ ਇੱਥੇ ਜਿਹੜੇ ਆ ਡਾਕਟਰ ਸਾਦੀਕ ਖਲੀ ਮੋਹੱਲੇ 'ਚ ਰਹਿ ਕੇ ਵਧੀਆ-ਵਧੀਆ ਜਿਹੜੇ ਆ ਅਧਿਕਾਰੀ ਬਣ ਚੁੱਕੇ ਆ ਤੇ ਇਸ ਮੋਹੱਲੇ ਦੇ ਵਿੱਚ ਅਜਿੰਨੇ ਬੁਰੇ ਹਾਲਾਤ ਆ ਕਿਉਂ ਹਾਲਾਤ ਇੰਨੇ ਮਾੜੇ ਆ ਅੱਜ ਵੀ ਜਿਹੜਾ ਕਪੂਤਲਾ ਕਾਰਪੋਰੇਸ਼ਨ ਬਣਨ ਤੋਂ ਬਾਅਦ ਲੋਕਾਂ ਨੂੰ ਉਲਝਾਇਆ ਘਾਟੇ ਪਿਆ ਸੀਵਰੇਜ ਲੈਟਾਂ ਦੇ ਪਾਣੀ ਦੇ ਵਿੱਚ ਲੋਕ ਇਸ ਤੋਂ ਉੱਪਰ ਉਠ ਹੀ ਨਹੀਂ ਪਾਰ ਰਹੇ ਇੱਕ ਪਾਸੇ ਕਮਿਸ਼ਨਰ ਸਾਹਿਬ ਜਦੋਂ ਆ ਕਾਰਪੋਰੇਸ਼ਨ ਬਣੀ ਸੀ ਉਸ ਤੋਂ ਬਾਅਦ ਕਮਿਸ਼ਨਰ ਸਾਹਿਬ ਨਵੇਂ ਆਏ ਦੂਜੇ ਪਾਸੇ ਰਾਣਾ ਗੁਰਜੀਤ ਸਿੰਘ ਜਿਹੜੇ ਤੇ ਐਮਐਲਏ ਆ ਉਹਨਾਂ ਨੇ ਲੋਕਾਂ ਨੂੰ ਕਿਹਾ ਸੀ ਕਿ ਤੁਹਾਨੂੰ ਇਹ ਗਿਫਟ ਦੇ ਰਿਹਾ ਕਪੂਤਰੇ ਨੂੰ ਮੈਨੂੰ ਲੱਗਦਾ ਗਿਫਟ ਤੇ ਕੀ ਮਿਲਣਾ ਹੈ ਕਪੂਤਰਿਆਂ ਨੂੰ ਅੱਜ ਲੋਕ ਇਹਨੂੰ ਸ਼ਰਾਪ ਮਹਿਸੂਸ ਕਰਦੇ ਪਿਆ ਜਿਹੜੀ ਕਾਰਪੋਰੇਸ਼ਨ ਬਣੀ ਆ ਤੇ ਲੋਕ ਇੰਨੇ ਅੱਜ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਿਹਾ ਇਹ ਉਹ ਲੋਕ ਆ ਜਿਹੜੇ ਸਮੇਂ-ਸਮੇਂ ਤੇ ਆਪਣੇ ਟੈਕਸਿਸ ਭਰਦੇ ਆ ਘਰਾਂ ਦੇ ਵਿੱਚ ਸੀਵਰੇਜ ਦੇ ਪ੍ਰਾਪਰਟੀ ਦੇ ਤਰ੍ਹਾਂ ਤਰ੍ਹਾਂ ਦੇ ਟੈਕਸ ਜਿਹੜੇ ਤਾਂ ਥੋਪੇ ਜਾਂਦੇ ਆ ਉਹ ਭਰੇ ਜਾਂਦੇ ਆ ਤੇ ਦੂਜੇ ਪਾਸੇ ਇੰਨੇ ਮਾੜੇ ਹਾਲਾਤ ਦੇ ਵਿੱਚ ਇੰਨੇ ਸੀਵਰੇਜ ਜਾਮ ਦੇ ਵਿੱਚ ਜਿੱਥੇ ਕਿ ਪਿਛਲੇ ਦਿਨੀਆਂ ਆਪਾਂ ਜਾਣਦੇ ਆ ਡੇਂਗੂ ਦੀਆਂ ਬਿਮਾਰੀਆਂ ਚਲਦੀਆਂ ਸੀ ਥਾਂ ਥਾਂ ਤੇ ਇੰਨਾ ਗੰਦਾ ਪਾਣੀ ਜਮਾ ਹੋਇਆ ਪਿਆ ਇੱਥੋਂ ਲੋਕਾਂ ਦੇ ਬੱਚਿਆਂ ਤੇ ਜਾਣਾ ਸਾਡੇ ਬਜ਼ੁਰਗ ਖੜੇ ਆ ਉਹਨਾਂ ਲਈ ਜਾਣਾ ਇੰਨਾ ਔਖਾ ਆਇਆ ਪਿਆ ਤੇ ਕਾਰਪੋਰੇਸ਼ਨ ਢੋਰਾ ਕੀ ਬਿੜਦੀ ਆ ਕਿ ਕਪੂਤਲੇ 'ਚ ਹਰ ਪੱਖੋਂ ਜਿਹੜਾ ਵਿਕਾਸ ਹੋ ਰਿਹਾ ਵਿਕਾਸ ਤੇ ਕਿਤੇ ਨਹੀਂ ਹੋ ਰਿਹਾ ਸਿਰਫ ਵਿਨਾਸ਼ ਹੋ ਰਿਹਾ ਤੇ ਉਹਦੀ ਜਿੰਦੀ ਜਗ ਦੀ ਤਸਵੀਰ ਤੁਹਾਡੇ ਮੀਡੀਆ ਦਾ ਸਾਹਮਣੇ ਦਿਖਾਈ ਜਾ ਰਹੀ ਹੈ ਸੋ ਮੇਰੀ ਕਮਿਸ਼ਨਰ ਸਾਹਿਬ ਜਿਹੜੇ ਮੇਅਰ ਆ ਡਿਪਟੀ ਮੇਅਰ ਸੀਨੀਅਰ ਡਿਪਟੀ ਮੇਅਰ ਠੰਡ ਬਹੁਤ ਵਾ ਸਾਨੂੰ ਸਾਰਿਆਂ ਨੂੰ ਪਤਾ ਪਰ ਲੋਕਾਂ ਨੂੰ ਖੱਜਲ ਨਾ ਕਰੋ ਲੋਕਾਂ ਦੀ ਬਾਹ ਫੜੋ ਜੇ ਤੁਹਾਡੀਆਂ 20-20 ਹਜ਼ਾਰ ਤਨਖਾਹਾਂ ਲਾਈਆਂ 50-50 ਐਮਸੀ ਬਣ ਗਏ ਤੇ ਲੋਕਾਂ ਦੇ ਨਾਲ ਤਛੱਦਰ ਨਾ ਕਰੋ ਵੋਟਾਂ ਇਹ ਨਹੀਂ ਹੈਗੀਆਂ ਕਿ ਅੱਜ ਤੁਸੀਂ ਲੈ ਲਈਆਂ ਤੇ ਵੋਟਾਂ ਆਣੀਆਂ ਹੀ ਨਹੀਂ 5 ਸਾਲ ਬਾਅਦ ਜਾਂ 2 ਸਾਲ ਬਾਅਦ ਜਾਂ 3 ਸਾਲ ਬਾਅਦ ਐਮਪੀ ਐਮਐਲਏ ਐਮਸੀ ਦੀਆਂ ਵੋਟਾਂ ਆਉਂਦੀਆਂ ਹੀ ਰਹਿੰਦੀਆਂ ਉਹ ਹਾਲ ਨਾ ਹੋਵੇ ਕਿ ਜੋਦੀ ਵੋਟਾਂ ਮੰਗਣ ਉਹ ਹੱਥ ਜੋੜ ਕੇ ਤੇ ਲੋਕ ਇੰਨੇ ਅੱਕੇ ਸਤੇ ਆ ਤੁਹਾਡੇ ਕੁਰਤੇ ਪਿਆਮੇ ਲੀਰੋ ਲੀਰ ਕਰਨ ਚ ਟਾਈਮ ਨਹੀਂ ਲਾਣਗੇ ਸੋ ਲੋਕਾਂ ਦੀ ਆਵਾਜ਼ ਨੂੰ ਇੰਨਾ ਨਾ ਦਬਾਓ ਕਿ ਉਹਨਾਂ ਦਾ ਡਰੀ ਖਤਮ ਹੋ ਜਾਵੇ ਸੋ ਲੋਕਾਂ ਦੇ ਮਸਲੇ ਜਿਹੜੀ ਬੁਨਿਆਦੀ ਸਹੂਲਤਾਂ ਉਹਨਾਂ ਨੂੰ ਹੱਲ ਕਰਾਓ ਕਿਉਂਕਿ ਸਾਡੇ ਵਿੱਚ ਅਜ ਮੁਕੇਸ਼ ਕਸ਼ੇਰ ਜੀ ਜਿਨ੍ਹਾਂ ਨੇ ਆਪਣੇ ਸੱਦੇ ਦੇ ਮੈਨੂੰ ਬੁਲਾਇਆ ਸੀ ਨੀਰਜ ਜੀ ਜੋ ਇਹ ਤੋਂ ਇਲੈਕਸ਼ਨ ਲੜ ਚੁੱਕੇ ਨੇ ਰਿੰਕੂ ਜੀ ਜੋ ਮੁਹੱਲੇ ਦੀ ਜੋ ਵੀ ਪਰੇਸ਼ਾਨੀ ਹੁੰਦੀ ਉਹਦੇ ਲਈ ਹਮੇਸ਼ਾ ਤਤਪੋਰ ਰਹਿੰਦੇ ਆ ਇਹ ਸਾਰੇ ਉਹ ਲੋਕ ਆ ਜਿਨ੍ਹਾਂ ਨੂੰ ਆਪਣੇ ਆਲੇ ਦੁਆਲੇ ਦੀ ਪੀੜਵਾ ਸੋ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਾਓ ਲੋਕਾਂ ਨੂੰ ਸੀਵਰੇਜ ਚੋਂ ਇਹ ਗੰਦਗੀ ਚੋਂ ਨਜਾਤ ਦਿਵਾਓ